ਇਹ ਜੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਜਿਹੜਾ ਆਪਾਂ ਯੁੱਧ ਨਸ਼ਿਆ ਵਿਰੋਧ ਚਲਾਇਆ ਉਹਦੇ ਵਿੱਚ ਸੰਗਰੂਰ ਪੁਲਿਸ ਜਿਹੜੀ ਮੋਰੀ ਬਣੀ ਸੀ ਆਪਾਂ ਪਹਿਲਾਂ ਵੀ ਇੱਕ ਰੈਕਟ ਪਰਦਾ ਫਾਸ਼ ਕੀਤਾ ਸੀ ਜਿਹਦੇ ਵਿੱਚ ਜਮਾਨਤੀਏ ਜਿਹੜੇ ਜਾਲੀ ਜਮਾਨਤੀਏ ਖੜੀ ਕਰਾ ਕੇ ਜਿਹੜੇ ਨਸ਼ਿਆਂ 'ਚ ਆਪਾਂ ਬੰਦੇ ਅੰਦਰ ਕਰਦੇ ਉਹਨਾਂ ਦੀ ਬੇਲਾ ਕਰਾ ਦਿੰਦੇ ਸੀ ਇਦਾਂ ਦਾ ਇੱਕ ਹੋਰ ਗਰੋ ਸਾਡੇ 'ਤੇ ਕਾਬੂ ਆਇਆ ਹੈ ਇਹ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਸਾਡੇ ਡੀਐਸਪੀ ਸੁਖਦੇਵ ਜੀ ਤੇ ਸਾਡੇ ਐਸਐਚਓ ਸਿਟੀ 1 ਅਵਤਾਰ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਜੀ ਇਹਨਾਂ ਦਾ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਵੀ ਰਾਜਵੀਰ ਸਿੰਘ ਹਰਦੀਪ ਸਿੰਘ ਤੇ ਸੁਖਵਿੰਦਰ ਸਿੰਘ ਇਦਾਂ ਦਾ ਇੱਕ ਗਿਰੋਹ ਚਲਾ ਰਹੇ ਹੈ ਜਿਹਦੇ ਵਿੱਚ ਜਾਲੀ ਜਮਾਨਤੀ ਉਹਨਾਂ ਦੇ ਆਧਾਰ ਕਾਰਡ ਫੋਰਜ ਕਰਕੇ ਉਹਨਾਂ ਨੂੰ ਜਾਲੀ ਬੰਦੇ ਖੜੇ ਕਰਕੇ ਪ੍ਰਾਪਰਟੀ ਐ ਤਸਦੀਕ ਕਰਾ ਕੇ ਅੱਗੇ ਜਮਾਨਤਾ ਕਰਾ ਰਹੇ ਇਹਨਾਂ ਨੇ ਬਣਦੀ ਕਾਰਵਾਈ ਅਮਲ 'ਚ ਲਿਆਂਦੇ ਮਕਦਮਾ ਨੰਬਰ 112 ਅੰਡਰ ਧਾਰਾ 318 4 338 336 3 340 2 319 2 62 2 ਬੀ ਐਨ ਐਸ थाना ਸਿਟੀ 1 ਵਿੱਚ ਰਜਿਸਟਰ ਕੀਤਾ ਗਿਆ ਜਦੋਂ ਇਹਨਾਂ ਨੇ ਅੱਗੇ ਤਫ਼ਤੀਸ਼ ਵਧਾਈ ਤੇ ਇਹਨਾਂ ਨੂੰ ਪਤਾ ਲੱਗਾ ਵੀ ਇਸ ਗਰੋਹ ਦੇ ਕੱਲੇ ਇਹੀ ਮੈਂਬਰ ਨਹੀਂ ਇਹਦੇ ਵਿੱਚ 6 ਹੋਰ ਮੈਂਬਰ ਹਨ ਉਹਨਾਂ 6 ਮੈਂਬਰਾਂ ਨੂੰ ਕਿਸੇ ਨੂੰ ਖੰਨੇ ਤੋਂ ਅਰੈਸਟ ਕੀਤਾ ਕਈ ਮੈਂਬਰ ਇਹਨਾਂ ਦੇ ਆਲਰੇਡੀ ਜੇਲ੍ਹ 'ਚ ਸੀ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਕਰਦੇ ਕਰਦੇ ਕੜੀ ਅੱਗੇ ਤੋਂ ਅੱਗੇ ਜੁੜਦੀ ਹੋਈ ਇਹਨਾਂ ਨੇ ਕੁੱਲ ਇਹਦੇ ਵਿੱਚ ਜੀ 8 ਬੰਦੇ ਅਰੈਸਟ ਕੀਤੇ ਹਨ ਇੱਕ ਅਰੈਸਟ ਕਰਨਾ ਜੀ ਬਾਕੀ ਹੈ ਇਹਨਾਂ ਇਹਨਾਂ ਤੋਂ ਬਰਾਮਦਗੀ ਦੀ ਜਿਹੜਾ ਮਟੀਰੀਅਲ ਨਾਲ ਇਹ ਫੋਰਜ ਕਰਦੇ ਸੀਗੇ ਆਧਾਰ ਕਾਰਡ ਜਿਵੇਂ ਕਿ CPU LCD ਮਾਊਸ ਪ੍ਰਿੰਟਰ ਇਹਨਾਂ ਤੋਂ ਵਕ ਵਕ ਉਹ ਰਿਕਵਰੀਆਂ ਹੋਈਆਂ ਇਹਨਾਂ ਤੋਂ ਮੋਬਾਈਲ ਫੋਨ ਵੀ ਇਹਨਾਂ ਦੇ ਬਰਾਮਦ ਕੀਤੇ ਗਏ ਹਨ ਬਾਕੀ ਜੀ ਇਹਨਾਂ ਦੀ ਪੁੱਛਗਈ ਜਾਰੀ ਹੈ ਪਰ ਰਿਮਾਂਡ ਲਿਆ ਤੇ ਫਰਦਰ ਜਿਹਣਾ ਜਿਹਣਾ ਦਾ ਵੀ ਰੋਲ ਆਏਗਾ ਇਹਦੇ ਵਿੱਚ ਜੋ ਜੋ ਇਨਵੋਲਡ ਹੈ ਨਾ ਦੀ ਜਾਲੀ ਦਸਤਾਵੇਜ਼ ਬਣਾਣ ਚ ਉਹਨਾਂ ਨੂੰ ਆਪਾਂ ਜੀ ਫਰਦਰ ਨਾਮਿਨੇਟ ਕਰਕੇ ਵੀ ਅਗੇਰੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ ਕਿੰਨੇ ਕਿੱਥੇ ਕਿੱਥੇ ਜ਼ਮਾਨਤਾ ਦੇ ਰਹੇ ਨੇ ਕਿਹ ਕਿਹਲੇ ਸੰਗਰੂਰ ਜੀ ਦਿੱਤੀਆਂ ਨੇ ਸੰਗਰੂਰ ਇਹ ਇਹ ਜੀ ਸੰਗਰੂਰ ਜ਼ਿਲ੍ਹੇ ਚ ਤਾਂ ਇਹਨਾਂ ਨੇ ਦਿੱਤੀਆਂ ਹੀ ਹੈ ਇਸ ਤੋਂ ਇਲਾਵਾ ਜਿਹੜੇ ਨਾਲ ਦੇ ਜ਼ਿਲ੍ਹੇ ਪਟਿਆਲਾ ਮੁਹਾਲੀ ਰਾਜਪੁਰਾ ਅੱਛਾ ਫਿਰ ਇਹਨਾਂ ਨੇ ਬਰਨਾਲੇ ਸਾਈਡ ਖੰਨੇ ਸਾਈਡ ਹਰ ਕਿਤੇ ਜ਼ਮਾਨਤਾ ਦਿੱਤੀਆਂ ਤੇ ਇਹ ਬੇਸਿਕਲੀ ਬਹੁਤ ਵੱਡਾ ਗ੍ਰੋ ਹੈ ਜੋ ਪੂਰੇ ਪਹਿਨ ਪੰਜਾਬ ਲੈਵਲ ਤੇ ਆਪਰੇਟ ਕਰ ਰਹੇ ਤੇ ਇਸ ਲਈ ਇਹਨਾਂ ਦਾ ਫੜਿਆ ਜਾਣਾ ਇੱਕ ਵੱਡੀ ਉਪਲਬਧੀ ਹੈ ਜੀ ਹੁਣ ਤੱਕ ਜੀ ਇੱਕ ਡਿਊਰਿੰਗ ਸਾਡੀ ਇਨਵੈਸਟੀਗੇਸ਼ਨ ਇਹਨਾਂ ਨੇ 40 ਕੁ ਜ਼ਮਾਨਤ ਸਾਡ ਨੂੰ ਮੰਨੀਆਂ ਵੀ ਆਪਾਂ 40 ਦੇ ਚੁੱਕੇ ਆ ਬਾਕੀ ਇੰਨੀਆਂ ਕੁ ਜ਼ਮਾਨਤਾਂ ਕਰਾ ਚੁੱਕੇ ਵੀ ਇਹਨਾਂ ਨੂੰ ਆਪ ਵੀ ਨਹੀਂ ਯਾਦ ਇਹ ਫਰਦਰ ਜਦੋਂ ਆਪਾਂ ਰਿਕਾਰਡ ਦੀ ਕੋਕ ਕਰਾਂਗੇ ਵੀ ਇਦਾਂ ਦੀ ਫੋਟੋਆਂ ਦੇ ਕਿਹੜੇ ਕਿਹੜੇ ਬੰਦੇ ਖੜੇ ਹੋਏ ਆ ਤੇ ਤਦ ਸਾਨੂੰ ਇਹਦੇ ਬਾਰੇ ਹੋਰ ਕਲੈਰਿਟੀ ਹੋ ਗਈ ਕਿੰਨਾ ਚਾਰਜ ਕਿੰਨਾ ਕਰਦੇ ਸੀ ਇੱਕ ਜ਼ਮਾਨਤ ਇਹ ਜੀ ਹਰ ਇੱਕ ਜ਼ਮਾਨਤ ਦਾ 30 ਤੋਂ 50 ਹਜ਼ਾਰ ਦੇ ਵਿੱਚ ਇਹ ਚਾਰਜ ਕਰਦੇ ਸੀ ਜਿਹੜੇ ਦੋਸ਼ੀਆਂ ਨੂੰ ਉਹਨਾਂ ਦੇ ਪਾਰਟੀਆਂ ਹੁੰਦੀਆਂ ਸੀ ਇਹ ਨੈਟਵਰਕ ਕਿੱਦਾਂ ਬਣਾਉਂਦੇ ਸੀ ਕਿਉਂਕਿ ਜਿੱਦਾਂ ਪਟਿਆਰੇ ਵੀ ਦਿੱਤੇ ਨੇ ਜਾਂ ਹੋਰ ਜਿਨ੍ਹਾਂ ਨੇ ਵੀ ਦਿੱਤੇ ਨੇ ਇਹ ਕਿਸ ਤਰ੍ਹਾਂ ਇੱਕ ਉੱਤੇ ਸੰਪਰਕ ਇਹ ਜੀ ਪ੍ਰਾਈਮਰ ਫੇਸ ਹੀ ਇਹ ਇਦਾਂ ਕਰਦੇ ਸੀ ਵੀ ਪਹਿਲਾਂ ਤਾਂ ਜਾਲੀ ਦਸਤਾਵੇਜ਼ ਤਿਆਰ ਕਰਦੇ ਸੀ ਉਹਨਾਂ ਦਾ ਇਹਨਾਂ ਦਾ ਨੈਟਵਰਕ ਸੀ ਕਿ ਇਹਨਾਂ ਨੇ ਬੰਦਾ ਰੱਖਿਆ ਹੋਇਆ ਸੀ ਜਿਹੜਾ ਇਹਨਾਂ ਦੇ ਆਧਾਰ ਪ੍ਰਿੰਟ ਕਰਦਾ ਸੀ ਜੋ ਖੰਨੇ ਦਾ ਬੰਦਾ ਇਕ ਤਾਂ ਫੋਰਜ ਕਰਦੇ ਸੀ ਇਹ ਕਿਹਨਾਂ ਦੀ ਉਹ ਟੀਮ ਸੀ ਇਹ ਕਿਹਨਾਂ ਦੀ ਟੀਮ ਉਹ ਸੀ ਜਿਹੜੇ ਕਿ ਲਾਇਜ਼ਨ ਕਰਦੇ ਸੀ ਵਕੀਲਾਂ ਨਾਲ ਹੁਣ ਉਹ ਉਹਨਾਂ ਦੇ ਮੁੰਛੀਆਂ ਤੱਕ ਲਾਇਜ਼ਨ ਹੈ ਜਾਂ ਕਿਸੇ ਹੋਰ ਤੱਕ ਲਾਇਜ਼ਨ ਉਹਦੀ ਆਪਾਂ ਤਫਤੀਸ਼ ਅੱਗੇ ਕਰ ਰਹੇ ਹਾਂ ਵੀ ਜੇ ਮੁੰਸ਼ੀਆ ਨਾਲ ਇਹਨਾਂ ਦੀ 60 ਘੰਟਾ ਹੈ ਤੇ ਉਹਦੇ ਥਰੂ ਹੀ ਇਹ ਅੱਗੇ ਆਪਣਾ ਚੈਨਲ ਚਲਾਉਂਦੇ ਸੀ ਉਹ ਆਪਾਂ ਇਨਵੈਸਟੀਗੇਸ਼ਨ ਤੇ ਲਿਆ ਕੇ ਜਿਹੜਾ ਵੀ ਰੋਲ ਕਲੀਅਰ ਸਾਨੂੰ ਆਇਆ ਆਪਾਂ ਜ਼ਰੂਰ ਨਾਮਿਨੇਟ ਕਰਾਂਗੇ ਇਹ ਪਤਾ ਕਿਸ ਤਰ੍ਹਾਂ ਲੱਗਿਆ ਜੀ ਕਿ ਇਤਨਾ ਜਲਦੀ ਜਮਾਨਤ ਉਹ ਸ਼ਿਕਾਇਤ ਆਈ ਸੀ ਜਾਂ ਕੋਈ ਇਹ ਜੀ ਸਾਡੇ ਐਸ ਐਚ ਓ ਸਾਹਿਬ ਦੀ ਕਾਰਗੁਜ਼ਾਰੀ ਹੈ ਜੀ ਇਹਨਾਂ ਨੂੰ ਇਤਲਾਹ ਮਿਲੀ ਸੀ ਤੇ ਇਹਨਾਂ ਨੇ ਉੱਤੇ ਬੰਦ ਦੀ ਕਾਰਵਾਈ ਕੀਤੀ ਸੀ ਕਿੰਨੇ ਨੰਬਰ ਦਾ ਕਿੰਨੇ ਨੰਬਰ ਇਹਦੇ ਵਿੱਚ ਇੱਕ ਨੰਬਰ ਦਾ ਕਾਂਜਲੀ ਪਿੰਡ ਦਾ ਸੀ ਮੰਜੀ ਇਹ ਹੀ ਗੁਰਦੀਪ ਸਿੰਘ ਉਰਫ ਨੰਬਰਦਾਰ ਵਾਸੀ ਕਾਂਝਲਾ 2 ਕੁ ਮਹੀਨੇ ਹੋ ਗਏ 2 ਕੁ ਮਹੀਨੇ ਹੋ ਗਏ ਅੱਛਾ ਕਿੰਨੇ ਪੈਸੇ ਲੈਂਦੇ ਇਕ ਕਾਰਡ ਤਿਆਰ ਕਰਦੇ ਆ ਕੀ ਕੀ ਕਰਦੇ ਸੀ ਉਹਦੇ ਚ ਕਾਰਡ ਨਹੀਂ ਸਰ ਤਿਆਰ ਕਰੀ ਇਹ ਭੇਜਦੇ ਦੇ ਕਹਾ ਪੇ ਇਹ ਦੰਦੇ ਜੀ ਅੱਛਾ ਕੀ ਕਾਰਡ ਜੀ ਅੱਛਾ ਹਾਂ ਜੀ ਤੇ ਤੁਸੀਂ ਉਹਨੂੰ ਆਡਿਟ ਵੀ ਕਰਦੇ ਸੀ ਨਹੀਂ ਮੈਂ ਨਹੀਂ ਕਰਦਾ ਅੱਗੇ ਬੰਦਾ ਕਰਦਾ ਸੀ ਉਹ ਕੌਣ ਸੀ ਉਹ ਮੁੱਗੇ ਦਾ ਜੀ ਅੱਛਾ ਕਿੰਨੇ ਪੈਸੇ ਲੈਂਦੇ ਤੁਸੀਂ ਇੱਕ ਸਾਲ ਉਹ ਕਰੰਦੇ 1000 ਰੁਪਏ ਲੈਂਦੇ ਜੀ 1000 ਰੁਪਏ ਲੈਂਦੇ ਹਾਂ ਜੀ ਅੱਛਾ ਉਹ ਤਾਂ ਕਿੰਨੇ ਕ ਕਰਦੇ 10 12 ਕਰੇ 10 12 ਕਰੇ ਅੱਛਾ ਉਹਨਾਂ ਹੈ ਕੋ ਪਛਤਾਵਾ ਕੀ ਗਲਤੀ ਕੰਮ ਕੀਤੇ ਤੁਸਾਂ ਜਦੋਂ ਕਰਦੇ ਹੋ ਵੀ ਗਲਤ ਕੰਮ ਹੋ ਰਿਹਾ ਹਾਂਜੀ ਹਾਂਜੀ ਇਹ ਵੀ ਤੁਸੀਂ ਕਰਦੇ ਰਹੇ ਜੇ ਪਤਾ ਜੀ ਬਾਹਰ ਇਹਨਾਂ ਦੇ ਉਹ ਆ ਗਏ ਇਹ ਇਹਨਾਂ ਨੇ ਲਾਲਚ ਚ ਜਾ ਗਏ ਜੀ ਲਾਲਚ ਚ ਜਾ ਕੇ ਕੰਮ ਕੀਤਾ ਇਹ ਇਹਨਾਂ ਨੇ ਕਰਾ ਲਿਆ ਜੀ ਇਹ ਤੁਸੀ ਤਾਂ ਲਾਜ ਜਾ ਕੇ ਕੰਮ ਕੀਤਾ ਨਹੀਂ ਨਹੀਂ ਇਹਨਾਂ ਨੇ ਸਰ ਕਰਾ ਲਿਆ ਉਹ ਵਾਹਾਂ ਤੋਂ ਵੀ ਭੇਜ ਦੋ ਉਹਨੂੰ ਜੀ ਮੈਂ ਉਹਨੂੰ ਭੇਜ ਦੇ ਇਹਨਾਂ ਨੇ ਤਾਂ ਕਰਾ ਲਿਆ ਲਾਜ ਜੀ ਤਾਂ ਤੁਸੀਂ ਵੀ ਆਏ ਨਾ ਪੈਸੇ ਲੈਣ ਆਏ ਨਾ ਵੀ ਲਾਜ ਜਾ ਕੇ ਕੰਮ ਕੀਤਾ ਹਾਂਜੀ ਹਾਂਜੀ ਥੋੜਾ ਕੁ ਲੋਕ ਮੋਰਾ ਵੀ ਪੜੀ ਗਈ ਜੀ ਜਲਦੀ ਕਰ ਲੈ ਹਾਂਜੀ ਹਾਂਜੀ ਕਿਹਦੀ ਕਿਹਦੀ ਮੋਰਾ ਸੀਗਾ ਇੱਕੇ ਨਹੀਂ ਸਰ ਕਿਹਦੀ ਉਹ ਸਾਰਾ ਐਫਆਰਏ ਚ ਦਰਜ ਹੈ ਕਿਹਦੀ ਮੋਰਾ ਸੀ ਤੁਹਾਨੂੰ ਦੱਸੋ ਨਹੀਂ ਜੀ ਐਫਆਰਏ ਉਹ ਕਿੱਥੋਂ ਤਿਆਰ ਕਰਾਈ ਸੀ ਤੁਸੀਂ ਉਹ ਉੱਥੇ ਹੀ ਮੋਗੇਦ ਹੋਈ ਸੀ ਇਹ ਸਾਰਾ ਕੰਮ ਮੋਗੇਦ ਹੋ ਕੇ ਅੰਦਰ ਤੋਂ ਹਾਂਜੀ ਹਾਂਜੀ